ਇਸ ਤੇ ਹੋਇ ਸੁ ਨਾਹੀ ਬੁਰਾ, ਓਰੇ ਕਹੋ ਕਿਨੇ ਕੁਛ ਕਰਾ। ਔਰੇ ਕਹੋ ਕਿਨੇ ਕੁਛ ਕਰਾ।
ਇਸ ਤੇ ਹੋਇ ਨਾਹੀ ਕਿਛ ਬੁਰਾ। ਜੀਵ ਤੇ ਤਾਂ ਕੁਝ ਬੁਰਾ ਹੋ ਨਹੀਂ ਸਕਦਾ। ਆਪਾਂ ਕਹਿੰਦੇ ਵੀ ਇਹ ਤਾਂ ਕੁਝ ਕਰ ਨਹੀਂ ਸਕਦਾ। ਸੰਸਾਰ 'ਚ ਫਿਰ ਜੀਵਾਂ ਤੇ ਬਿਨਾਂ ਹੋਰ ਕੀਤਾ ਕਿਹਨੇ ਕੁਝ? ਕਿਸੇ ਨੇ ਕੀਤਾ ਵੀ ਇਹਨਾਂ ਨੇ, ਕੀਤਾ ਵੀ ਇਹਨਾਂ ਨੇ ਸਭ ਕੁਝ, ਔਰ ਬੁਰਾ ਇਹਨਾਂ ਤੇ ਹੋ ਵੀ ਨਹੀਂ ਸਕਦਾ।
ਕੀਤਾ ਵੀ ਨਹੀਂ।
ਐ ਕਰਾਂਗੇ।
ਕੀਤਾ ਵੀ ਹੈ, ਕੀਤਾ ਵੀ ਨਹੀਂ।
ਕਰਦੇ ਇਹੀ ਨੇ, ਪਰ ਬੁਰਾ ਇਹਨਾਂ ਤੇ ਕੁਝ ਹੋ ਨਹੀਂ ਸਕਦਾ। ਭਲੇ ਦੀ ਗੱਲ ਨਹੀਂ ਇੱਥੇ ਕੀਤੀ, ਭਲੇ ਦੀ ਗੱਲ ਤਾਂ ਕੀਤੀ ਹੋਈ ਨਹੀਂ। ਭਲਾ ਤਾਂ ਚਲੋ, ਭਲਾ ਤਾਂ ਚੰਗਾ ਹੀ ਹੈ ਜੇ ਹੋ ਜਾਏ। ਗੱਲ ਤਾਂ ਲੇਖਾ ਤਾਂ ਬੁਰੇ ਦਾ ਹੀ ਦੇਣਾ। ਬੁਰਾ ਚੱਕ ਲਿਆ ਉਹਨਾਂ ਨੇ ਵੀ ਬੁਰਾ ਲੈ ਲਓ, ਇਹ ਤੇ ਬੁਰਾ ਤਾਂ ਕੁਝ ਹੋ ਨਹੀਂ ਸਕਦਾ। ਅਪਰਾਧ ਤਾਂ ਤੂੰ ਕੋਈ ਕਰ ਨਹੀਂ ਸਕਦਾ। ਹੋਏ ਕਿਹਾ, ਸੋਚਣਾ ਕੁਝ ਹੋਰ ਗੱਲ ਹੈ, ਹੋਣਾ ਹੋਰ ਗੱਲ ਹੈ। ਕਰੇ ਨਹੀਂ ਗਿਆ, ਕਰੇ ਅਰ ਹੋਏ ਚ ਫਰਕ ਹੈ। ਜਿਹੜਾ ਕਰਨਾ ਨਾ, ਉਹ ਮਨ ਦੇ ਲੈਵਲ ਦਾ, ਜੋ ਕੁਝ ਕੀਆ ਸੋ ਮਨ ਕੀਆ।
ਸੋ ਮਨ ਕੀਆ।
ਕਰਨਾ ਔਰ ਹੋਣਾ, ਇਹ ਫਰਕ ਹੈ। ਹੋਏ ਲਫ਼ਜ਼ ਵਰਤਿਆ, ਕਰੇ, ਕਰਨਾ ਨਹੀਂ ਵਰਤਿਆ, ਕੀਤਾ ਨਹੀਂ ਵਰਤਿਆ ਨਹੀਂ। ਉਹ ਤੇ ਕੀਤਾ ਲੋੜੀਐ ਕੰਮ, ਸੋ ਹਰਿ ਪੈ ਆਖੀਐ। ਇਸ ਤੇ ਹੋਏ ਨਹੀਂ ਕਿਛ।
ਇਸ ਤੇ ਹੋਇ ਸੁ ਨਾਹੀ ਬੁਰਾ।
ਇਸ ਤੇ ਹੋਇ ਸੁ ਨਾਹੀ ਬੁਰਾ। ਜੋ ਇਹ ਤੇ ਕੁਝ ਹੁੰਦਾ, ਉਹ ਬੁਰਾ ਨਹੀਂ ਹੁੰਦਾ, ਉਹ ਬੁਰਾ ਨਹੀਂ ਹੈ। ਕਿਉਂ? ਇਹ ਤਾਂ ਵਿਚਾਰਾ ਕਰਾਇਆ ਕਰਦਾ, ਇਹ ਤੇ ਬੁਰਾਈ ਨਹੀਂ ਉਹਦੀ ਆਉਂਦੀ। ਹਾਂ, ਔਰੇ ਕਹੋ ਕਿਨੇ
ਔਰੇ ਕਹੋ ਕਿਨੇ ਕੁਛ ਕਰਾ।
ਇਸ ਲਫ਼ਜ਼ ਵਰਤਿਆ, ਜੇ ਉਸ ਹੁੰਦਾ ਫਿਰ ਪਰਮੇਸ਼ਰ ਵਾਸਤੇ ਹੁੰਦਾ। ਇਸ ਵਰਤਿਆ ਚੱਲ ਲਫ਼ਜ਼, ਇਹ ਇੱਥੇ ਵਾਲੇ ਵਾਸਤੇ ਵਰਤਿਆ, ਉਸ ਵਰਤਦਾ ਉਹਦੇ ਵਾਸਤੇ ਵਰਤਦਾ। ਅਸੀਂ ਉਸ ਵਾਲੇ ਅਰਥ ਕਰੀ ਗਏ ਹਾਂ ਬਹੁਤ ਦਫਾ। ਕਰਦੇ ਰਹੇ ਇਸ ਕਰਕੇ ਕਿ ਪਹਿਲਾਂ ਉਸ ਵਾਲੇ ਅਰਥ ਜਦ ਪੂਰੇ ਪੱਕੇ ਹੋ ਜਾਂਦੇ, ਇਸ ਵਾਲੇ ਅਰਥ ਤਾਂ ਹੀ ਮੰਨਣੇ ਆਉਣੇ ਸੀ ਫਿਰ। ਪਰਮੇਸ਼ਰ ਦਾ ਨਹੀਂ ਬੁਰਾ ਹੁੰਦਾ ਕੁਝ। ਹੋਰ ਦੱਸੋ ਕਿਹਨੇ ਕੁਝ ਕੀਤਾ? ਅਸੀਂ ਇਹ ਕਹਿੰਦੇ ਵੀ ਜਿਹੜੇ ਜੀਵ ਨੇ ਤਾਂ ਕੀਤਾ ਹੀ ਕੁਝ ਨਹੀਂ, ਅਸੀਂ ਐਂ ਕਹਿੰਦੇ ਹੁੰਦੇ ਸੀ। ਗੱਲ ਉਹੀ ਹੈ, ਅਰਥ ਉੱਥੇ ਚਲੇ ਜਾਂਦੇ ਨੇ, ਪਰ ਇੱਥੇ ਸਿੱਧੇ ਅਰਥ ਇਹ ਨੇ ਕਿ ਜੀਵ ਤੇ ਕੁਝ ਵੀ ਬੁਰਾ ਨਹੀਂ ਹੁੰਦਾ। ਫਿਰ ਹੋਰ ਦੱਸੋ, ਜੀਵ ਤੇ ਬਿਨਾਂ ਕਰਦਾ ਕੌਣ ਹੈ? ਕਰਦਾ ਤਾਂ ਪ੍ਰਗਟ ਰੂਪ ਤੇ ਹੀ ਹੈ, ਕਰਦਾ ਵੀ ਹੈ।
ਕਰਦਾ ਵੀ ਇਹੀ ਹੈ।
ਔਰ ਇਹ ਕਹੋ ਕਿ ਨਾ ਕੁਛ ਕਰ। ਹਾਂਜੀ,
ਆਪ ਭਲਾ ਕਰਤੂਤ ਅਤਿ ਨੀਕੀ, ਆਪੇ ਜਾਣੇ ਆਪਣੇ ਜੀ ਕੀ।
ਦੇਖੋ, ਆਪ ਭਲਾ ਉਹ ਔਰ ਅੰਦਰ ਬੁਰਾਈ ਦੇ ਦਿੰਦਾ,
ਔਰ ਨੂੰ ਫਿਰ ਬੁਰਿਆਈ ਦਿੰਦਾ।
ਔਰ ਅੰਦਰ ਬੁਰਾਈ ਦਿੰਦਾ। ਆਪ ਭਲਾ ਬਣਿਆ ਹੋਇਆ, ਅੰਦਰ ਬੈਠਾ, ਅੰਦਰੋਂ ਹੁਕਮ ਚਲਾਈ ਜਾਂਦਾ। ਆਪੇ ਰਚਿਆ ਸਭ ਕੇ ਸਾਥ।
ਸਭ ਕੇ ਸਾਥ।
ਆਪ ਭਲਾ ਕਰਤੂਤ ਅਤਿ ਨੀਕੀ, ਆਪਣੀ ਕਰਤੂਤ ਵੀ ਬੜੀ ਸੋਹਣੀ ਬਣਾਈ ਹੋਈ ਹੈ। ਉਹ ਕਹਿੰਦਾ ਵੀ ਉਹ ਤਾਂ ਕਿਸੇ ਦਾ ਬੁਰਾ ਕਰਦਾ ਹੀ ਨਹੀਂ, ਉਹਨੂੰ ਤਾਂ ਲੋਕ ਬੁਰਾ ਕਹਿੰਦੇ ਹੀ ਨਹੀਂ। ਉਹ ਕਰਾਉਣ ਵਾਲੇ ਨੂੰ ਬੁਰਾ ਕੋਈ ਨਹੀਂ ਕਹਿੰਦਾ, ਆਪ ਭਲਾ ਬਣਿਆ ਬੈਠਾ ਹੈ, ਕਰਤੂਤ ਵੀ ਵਧੀਆ ਬਣਾਈ ਬੈਠਾ ਹੈ।
ਜਮ ਕਾ ਮੂੰਗਲ ਚੜਾਇਆ।
ਆ ਜਿਹੜੇ ਜੀਵਾਂ ਦੇ ਕਰਾਈ ਜਾਂਦਾ ਬਦਨਾਮੀ ਇਹਨਾਂ ਦੀ ਕਰਾਈ ਜਾਂਦਾ, ਇੱਕ ਦੂਜੇ ਦੀ ਬਦਨਾਮੀ ਕਰੀ ਜਾਂਦੇ। ਕਰਤੂਤ ਅਤਿ ਨੀਕੀ ਆਪੇ ਜਾਣੇ
ਆਪਣੇ
ਆਪਣੇ ਜੀ ਕੀ।
ਨਾਲੇ ਆਪਣੇ ਜੀ ਦੀ ਗੱਲ ਆਪੇ ਜਾਣਦਾ ਵੀ ਇਹ ਤਾਂ ਮੇਰਾ ਹੀ ਬੁਲਾਇਆ ਬੋਲਦਾ, ਮੇਰਾ ਹੀ ਕਰਾਇਆ ਕਰਦਾ। ਹੁਣ ਪਾਗਲ ਜੀਵ ਹੈ ਜਿਹੜਾ ਕਹਿੰਦਾ ਮੈਂ ਕੀਤਾ। ਸਿਧਾਈ ਤਾਂ ਇਹ ਹੈ ਵੀ ਜਿਹੜਾ ਕਹਿੰਦਾ ਮੈਂ ਕੀਤਾ, ਉਹ ਜਿੰਨਾ ਚਿਰ ਅਗਿਆਨਤਾ ਬਸ ਕਹੀ ਜਾਂਦਾ ਮੈਂ ਕੀਤਾ, ਕੀਤਾ ਅਸਲ 'ਚ ਹੈ ਨਹੀਂ। ਉਹ ਭਰਮ ਕਰਕੇ ਮੈਂ ਕੀਤਾ ਤੇ ਭਰਮ ਕਰਕੇ ਜਨਮ ਹੈ ਇਹਦਾ। ਅਪਰਾਧ ਨਹੀਂ, ਅਪਰਾਧ ਕਰਕੇ ਜਨਮ ਨਹੀਂ, ਭਰਮ ਕਰਕੇ ਜਨਮ ਹੈ।
ਕਰਮ ਕਰਕੇ
ਇਹ ਭਰਮ ਲਾ ਕੇ ਮੈਂ ਕੀਤਾ,
ਅਪਰਾਧ ਤਾਂ ਕਰ ਹੀ ਨਹੀਂ ਸਕਦਾ।
ਅਪਰਾਧ ਤਾਂ ਕਰ ਨਹੀਂ ਸਕਦਾ। ਅਪਰਾਧ ਕਰ ਲਿਆ ਫਿਰ ਤਾਂ ਬੇਕਾਬੂ ਹੋ ਗਿਆ, ਬੇਕਾਬੂ ਹੋ ਗਿਆ, ਇਹਦੀ ਮਰਜ਼ੀ ਨਾਲ ਕੁਝ ਹੋ ਗਿਆ।
ਫਿਰ ਹੁਕਮ ਅੰਦਰ ਸਭ ਕੁਝ ਹੈ ਨਹੀਂ।
ਉਹ ਫਿਰ ਹੁਕਮ ਅੰਦਰ ਸਭ ਕੁਝ ਕਿੱਥੇ ਹੋਵੇ। ਹਾਂਜੀ,
ਆਪ ਭਲਾ ਕਰਤੂਤ ਅਤਿ ਨੀਕੀ, ਆਪੇ ਜਾਣੇ ਆਪਣੇ ਜੀ ਕੀ।
ਆਪੇ ਜਾਣੇ ਆਪਣੇ ਜੀ ਕਿ ਆਪਣੇ ਜੀ ਦੀ ਸਾਰੀ ਆਪੇ ਜਾਣਦਾ ਵੀ ਇਹ ਕੀ ਕਰ ਸਕਦਾ ਕੀ, ਜਾਂ ਸੋਚਦਾ ਪਹਿਲਾਂ ਹੀ ਹੱਥ ਫੜ ਲੈਂਦਾ, ਜਾਂ ਕਰਨ ਲੱਗਦਾ ਕੁਝ ਹੱਥ ਉੱਥੇ ਫੜ ਲੈਂਦਾ ਵੀ ਰਹਿਣ ਦੇ। ਜਾਂ ਜਦ ਗੋਲੀ ਮਾਰਦਾ ਮਾੜਾ ਜਿਹਾ ਹਿਲਾ ਦਿੰਦਾ, ਇਹਨੂੰ ਲੰਘ ਜਾਂਦੀ ਹੈ। ਕਹਿੰਦਾ ਮਾਰ ਲਈ ਦੇਖ ਰਿਹਾ ਸੋ ਹੋ ਗਿਆ, ਉਹ ਭੱਜ ਗਿਆ। ਥੋੜਾ ਜਿਹਾ ਹਿਲਾਏ ਦੇਣਾ ਉਹਨੂੰ। ਜੇ ਹੁਣ ਕੋਈ ਨਾਲ ਦਾ ਆਦਮੀ ਦੇਖਦਾ ਵੀ ਇਹ ਕੀ ਕਰਦਾ, ਜਦੋਂ ਕੋਈ ਮਾਰਨ ਲੱਗਦਾ ਉਹ ਪਿੱਛੋਂ ਫੜ ਲੈਂਦਾ ਜਾਂ ਹਿਲਾ ਦਿੰਦਾ, ਮੂਹਰੇ ਕੁਛ ਕਰ ਦਿੰਦਾ। ਬਸ। ਹਾਂਜੀ,
ਆਪ ਸਾਚ ਧਾਰੀ ਸਭ ਸਾਚ, ਓਤ ਪੋਤ ਆਵਨ ਸੰਗ ਰਾਚ। ਆਪਨ ਸੰਗ ਰਾਚ।
ਆਪ ਸਾਚ,
ਧਾਰੀ ਸਭ ਸਾਚ।
ਆਪ ਸਤ ਸਰੂਪ ਹੈ, ਸੱਚ ਹੈ, ਸੱਚ ਹੈ, ਧਾਰੀ ਸਭ ਸੱਚ ਹੈ। ਜੋ ਧਾਰਨ ਕੀਤੀ ਹੈ ਜੋਤ, ਜੋ ਵੀ ਧਾਰਨ ਕੀਤੀ ਹੈ ਜੋਤ, ਸੱਚੀ ਸੁੱਚੀ ਜੋਤ ਧਾਰਨ ਕੀਤੀ ਹੈ ਸ਼ਬਦ ਗੁਰੂ ਨੇ। ਸਾਚ ਸ਼ਬਦ ਹੈ ਇੱਥੇ, ਸੱਚ ਨਹੀਂ ਹੈ ਤੇ ਸੱਚ ਲੱਗ ਗਿਆ।
ਸੱਚ ਮੂਲ ਹੈ, ਸੱਚ ਮੂਲ ਹੈ, ਸਾਚ ਉਹ ਤੋਂ ਉਤਪਤ ਹੋਈ ਹੋਈ ਚੀਜ਼ ਹੈ। ਸ਼ਬਦ ਜਿਹੜਾ ਪੈਦਾ ਹੋਇਆ ਹੈ ਨਾ, ਹੁਕਮ, ਹਾਕਮ ਸੱਚ ਹੈ, ਹੁਕਮ ਸਾਚ ਹੈ। ਸਾਚ ਸ਼ਬਦ, ਸਾਚ ਸ਼ਬਦ ਬਿਨ ਮੁਕਤ ਨਾ ਹੋਏ। ਆਪ ਸਾਚ ਸ਼ਬਦ ਸਾਚ ਹੈ।
ਧਾਰੀ ਸਭ ਸਾਚ।
ਜੋ ਸੱਚ ਨੇ, ਹਾਂ, ਜੋ ਸੱਚ ਨੇ ਜਿੰਨੀਆਂ ਵੀ ਧਾਰਨ ਕੀਤੀਆਂ ਨੇ, ਜਿਨ੍ਹਾਂ ਨੂੰ ਨਾਲ ਮਿਲਾਇਆ ਆਪਣੇ, ਉਹ ਵੀ ਸਾਚ ਨੇ ਸਾਰੇ।
ਸ਼ਬਦ ਨਾਲ ਸਾਚ ਹੀ ਲੱਗੂਗਾ।
ਸਚਿਆਰੀਆਂ ਜਿੰਨੀਆਂ ਸੀਆਂ ਜੋਤਾਂ, ਉਹ ਵੀ ਧਾਰਨ ਕੀਤੀਆਂ ਨੇ। ਕੂੜਿਆਰਾ ਕੋਈ ਵੀ ਨਹੀਂ ਵਿੱਚ ਮਿਲਾਇਆ ਆਪਣੇ, ਕੂੜਿਆਰਾ ਨਹੀਂ ਕੋਈ ਮਿਲਾਇਆ ਵਿੱਚ। ਜਿੱਥੇ ਜੇ ਕੂੜਿਆਰਾ ਮਿਲ ਜਾਂਦਾ ਫਿਰ ਤਾਂ ਖਲਬਲੀ ਪੈਦਾ ਹੋ ਜਾਂਦੀ, ਫਿਰ ਤਾਂ ਖਲਬਲੀ ਪੈਦਾ ਹੋ ਜਾਂਦੀ। ਉਹ ਕੂੜਿਆਰਾ ਬੇਸੁਰਾ, ਫਿਰ ਸੁਰੇ ਵਿਗਾੜ ਦਿੰਦਾ ਉਹ। ਹਾਂਜੀ,
ਆਪ ਸਾਚ ਧਾਰੀ ਸਭ ਸਾਚ, ਓਤ ਪੋਤ ਆਪਨ ਸੰਗ ਰਾਚ।
ਓਤ ਪੋਤ ਆਪਨ ਸੰਗ ਰਾਚ, ਓਤ ਪੋਤ ਕਰਕੇ ਆਪਣੇ ਸੰਗ ਮਿਲਾ ਲਿਆ, ਵਿੱਚੇ ਮਿਲ ਗਿਆ, ਮਿਕਸ ਹੋ ਗਈ ਆਵਾਜ਼, ਵਿੱਚੇ ਮਿਕਸ ਹੋ ਗਈ ਉਹਦੀ, ਲੱਭਦੀ ਨਹੀਂ ਵੱਖਰੀ ਆਵਾਜ਼। ਰਾਗੀ ਹਜ਼ਾਰਾਂ ਰਾਗੀ ਗਾਉਂਦਾ ਹੋਵੇ, ਇੱਕ ਦੀ ਆਵਾਜ਼ ਵੱਖਰੀ ਲੱਭਦੀ ਹੈ? ਲੱਭੇ ਨਹੀਂ ਸਕਦੀ। ਓਤ ਪੋਤ ਆਪਨ ਸੰਗ ਰਾਜ।
ਰਾਚ।
ਹਾਂ,
ਤਾ ਕੀ ਗਤ ਮਿਤ ਕਹੀ ਨਾ ਜਾਏ, ਦੂਸਰ ਹੋਏ ਤਾਂ ਸੋਝੀ ਪਾਏ।
ਆਪਨ ਸੰਗ ਰਾਚ ਹੈ, ਉਹਨੂੰ ਆਪਣੇ ਨਾਲ ਐ ਮਿਕਸ ਅਪ ਕਰ ਲਿਆ। ਜਿਵੇਂ ਆਪ ਜੋਤ, ਜਿਵੇਂ ਜੋਤੀ ਜੋਤ ਮਿਲ ਜਾਂਦੀ ਹੈ ਨਾ ਆ ਕੇ, ਜਿਵੇਂ ਜਲ ਦੁੱਧ ਮਿਲ ਜਾਂਦਾ, ਪਾਣੀ ਨਾਲ ਦੁੱਧ ਮਿਲ ਜਾਂਦਾ, ਐ ਆਪਣੇ ਨਾਲ ਮਿਲਾ ਲਿਆ, ਮਿਕਸ ਹੋ ਗਿਆ। ਕਿਤੇ ਵੀ ਨਹੀਂ ਪਤਾ ਹੈ ਵੀ ਕਿੱਥੇ ਪਾਣੀ ਔਰ ਦੁੱਧ ਦੇ ਵਿੱਚ ਕਿੱਥੇ ਜੋੜ ਹੈ, ਜੋੜ ਨਹੀਂ ਨਾ ਲੱਗਦਾ ਕਿੱਥੇ ਪਾਣੀ ਦਾ ਦੁੱਧ। ਐ ਆਤਮਾ ਨਾਲ ਆਤਮਾ, ਸ਼ਬਦ ਨਾਲ ਸ਼ਬਦ ਮਿਲ ਗਿਆ, ਜਿਵੇਂ ਪਾਣੀ ਸੰਗ ਪਾਣੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜੋ ਪਾਣੀ ਸੰਗ ਪਾਣੀ।
ਜਿਉ ਪਾਣੀ ਸੰਗ।
ਹਾਂਜੀ,
ਆਪ ਸਾਚ ਧਾਰੀ ਸਭ ਸਾਚ, ਓਤ ਪੋਤ ਆਪਨ ਸੰਗ ਰਾਚ।
ਓਤ ਪੋਤ ਹੋ ਗਿਆ ਨਾ, ਪਾਣੀ ਨਾਲ ਪਾਣੀ ਜਿਵੇਂ ਓਤ ਪੋਤ ਹੋ ਜਾਂਦਾ ਹੈ, ਹਾਂ, ਇੱਕੋ ਰੂਪ ਹੋ ਜਾਂਦਾ। ਹਾਂ,
ਤਾ ਕੀ ਗਤ ਮਿਤ ਕਹੀ ਨਾ ਜਾਏ, ਦੂਸਰ ਹੋਏ ਤਾਂ ਸੋਝੀ ਪਾਏ।
ਤਾਂ ਕੀ ਗਤਮਤ ਕਹੀ ਨਾ ਜਾਏ। ਜਦੋਂ ਇੱਕ ਹੋ ਜਾਂਦਾ ਨਾ, ਓਤ ਪੋਤ ਆਪਨ ਸੰਗ ਰਾਚ, ਪਰ ਬ੍ਰਹਮ ਬਲਕੇ ਹੋ ਜਾਂਦਾ, ਇੱਕ ਹੋ ਕੇ ਉੱਗਿਆ ਹੁੰਦਾ, ਉਹਦੀ ਗਤਮਤ ਫਿਰ ਨਹੀਂ ਵਰਣਨ ਕੀਤੀ ਜਾ ਸਕਦੀ। ਉਹਦੀ ਗਤਮਤ ਤਾਂ ਫਿਰ ਆਪ ਹੀ ਵਰਣਨ ਭਾਵੇਂ ਕਰ ਦੇਵੇ, ਤਾਂ ਕਿ ਗਤਮਤ ਕਹੀ ਨਾ ਜਾਏ, ਉਹਦੇ ਬਾਰੇ ਨਹੀਂ ਕੁਝ ਕਿਹਾ ਜਾਂਦਾ।
ਕਹੀ ਨਾ ਜਾਏ।
ਜਦ ਓਤ ਪੋਤ ਆਪਨ ਸੰਗ ਰਾਚ ਤੱਕ ਚਲਾ ਗਿਆ, ਇੱਕ ਹੋ ਕੇ ਉੱਗਿਆ ਆ, ਬਸ ਉਹ ਤੋਂ ਗਾਹਾਂ ਨਹੀਂ ਬਿਆਨ ਹੈਗਾ, ਉਹ ਤੋਂ ਗਾਹਾਂ ਬਿਆਨ ਬੰਦ।
ਇੱਕ ਹੋਏ ਤਾਂ ਉਗਵੇ ਰੁੱਤੀ ਹੋ ਰੁੱਤ ਹੋਏ ਕਹਿ ਕੇ ਬਿਆਨ, ਅੱਗੇ ਤਾਂ ਬਿਆਨ ਹੀ ਨਹੀਂ ਹੈ। ਰੁੱਤ ਵੀ ਪਿਛਲੀ ਉਹ ਗੱਲ ਹੈ, ਉਹ ਤੋਂ ਅੱਗੇ ਦੀ ਨਹੀਂ ਹੈ। ਕਹਿੰਦੇ ਜੰਮਦਾ ਤਾਂ ਜੇ ਰੁੱਤ ਹੋਵੇ, ਉਹ ਤਾਂ ਸ਼ਰਤ ਹੈ ਰੁੱਤ ਦੀ, ਤੇ ਜੰਮੇ ਦੇ ਬਾਅਦ ਤਾਂ ਕੋਈ ਨਹੀਂ ਕੁਛ ਨਹੀਂ ਕਿਹਾ। ਜਦੋਂ ਇੱਕ ਹੋ ਕੇ ਉਗਦਾ ਉਹਦੀ ਗਤ ਮਿੱਤ ਨਹੀਂ ਕਹੀ ਜਾਂਦੀ, ਅੱਗੇ ਨਹੀਂ ਬਿਆਨ ਹੁੰਦਾ, ਫਿਰ ਅੱਗੇ ਬਿਆਨ ਬੰਦ। ਹਾਂ,
ਦੂਸਰ ਹੋਏ ਤਾਂ ਸੋਝੀ ਪਾਏ।
ਹਾਂ, ਉਹਦੀ ਸੋਝੀ ਦੀ ਗੱਲ ਹੈ, ਪਤਾ ਕਿਵੇਂ ਲੱਗਦਾ ਵੀ ਇੱਕ ਹੋ ਕੇ ਉਗਦਾ, ਕਿਵੇਂ ਉਗਣਾ, ਉਹ ਕੋਈ ਦੂਸਰਾ ਦੱਸਦਾ। ਉੱਥੇ ਗੁਰਦੇਵ ਮਾਤਾ ਗੁਰਦੇਵ ਪਿਤਾ ਦੀ ਲੋੜ ਹੈ, ਉੱਥੇ ਗੁਰਪ੍ਰਸਾਦ ਦੀ ਲੋੜ ਹੈ। ਉੱਥੇ ਗੁਰਪ੍ਰਸਾਦ ਕਿੱਥੇ ਤੋਂ ਮਿਲੂਗਾ? ਉੱਥੇ ਕੋਈ ਚਾਹੀਦਾ ਗੁਰਦੇਵ, ਦੂਆ ਚਾਹੀਦਾ ਸੋਝੀ ਦੇਣ ਵਾਸਤੇ ਜੀ। ਜੇ ਸੋਝੀ ਦੀ ਗੱਲ ਕਰੀਏ ਤਾਂ ਦੂਜਾ ਚਾਹੀਦਾ। ਹਾਂ,
ਤਿਸ ਕਾ ਕੀਆ ਸਭ ਪਰਵਾਨ, ਗੁਰ ਪ੍ਰਸਾਦ ਨਾਨਕ ਇਹ ਜਾਣ।
ਤਿਸ ਕਾ ਕੀਆ ਕੀਆ ਸਭ ਪਰਵਾਨ।
ਸਭ ਪਰਵਾਨ,
ਉਹਦਾ ਜਿਹੜਾ ਕੀਤਾ ਹੋਇਆ ਨਾ ਸਾਰਾ ਪ੍ਰਵਾਨ ਕਰਨਾ ਚਾਹੀਦਾ। ਤਿਸ ਕਾ ਕੀਆ ਸਭ ਪ੍ਰਵਾਨ, ਸਭ ਪ੍ਰਵਾਨ ਹੈ।
ਸਭ ਪਰਵਾਨ,
ਯਾਨੀ ਜਿਹੜਾ ਇੱਕ ਹੋ ਕੇ ਉੱਗਿਆ ਆ ਉਹਦਾ ਕੀਤਾ ਹੋਇਆ ਦਰਗਾਹ 'ਚ ਪ੍ਰਵਾਨ ਹੈ। ਪ੍ਰਵਾਨ ਹੈ, ਦਰਗਾਹ 'ਚ ਪ੍ਰਵਾਨ। ਜੇ ਦਰਗਾਹ 'ਚ ਪ੍ਰਵਾਨ ਹੈ ਕੀਤਾ ਹੋਇਆ, ਤਾਂ ਜੋ ਦਰਗਾਹ ਦਾ ਕੀਤਾ ਹੋਇਆ ਇੱਥੇ ਵੀ ਪ੍ਰਵਾਨ ਕਰਨਾ ਚਾਹੀਦਾ, ਕਿਉਂਕਿ ਉਹ ਪ੍ਰਵਾਨ ਕਰਦਾ। ਅਸਲ ਦੇ ਵਿੱਚ ਤਾਂ ਜੋ ਦਰਗਾਹ ਦਾ ਕੀਤਾ ਇਹ ਪ੍ਰਵਾਨ ਕਰਦਾ। ਇਹਦਾ ਦੇਖ ਕੇ ਆਪਾਂ ਦਰਗਾਹ ਦਾ ਅੰਦਾਜ਼ਾ ਲਾਉਣਾ ਵੀ ਉੱਥੇ ਦਾ ਮੈਸੇਜ ਇਹਨੂੰ ਪ੍ਰਵਾਨ ਹੈ, ਹੁਕਮ ਉੱਥੇ ਦਾ ਇਹ ਪ੍ਰਵਾਨ ਕਰਨ ਵਾਲਾ। ਐ ਨਹੀਂ ਵੀ ਇਹ ਹੁਕਮ ਕਰਨ ਵਾਲਾ ਪ੍ਰਵਾਨ ਉੱਥੇ ਕਰਨ ਵਾਲਾ,
ਇਹ ਪ੍ਰਵਾਨ ਕਰਨਾ,
ਇਹ ਪ੍ਰਵਾਨ ਹੁਕਮ ਦੇ ਵਿੱਚ
ਆਹ ਤਾਂ ਉਲਟ ਕੰਮ ਹੋ ਜੂਗੀ, ਸਗੋਂ ਹੁਕਮ ਉਧਰ ਨੂੰ ਹੋ ਜੂਗਾ।
ਹਾਂ, ਉਹ ਜਿਹੜਾ ਦਰਗਾਹ ਚੱਲੇ, ਜਿਸ ਕਾ ਕੀ ਹੈ ਦਰਗਾਹ ਚੱਲੇ ਆ ਜਿਹੜਾ ਲਫ਼ਜ਼, ਇਹਦਾ ਪੁੱਠਾ ਅਰਥ ਲੈਣਾ ਵੀ ਜੋ ਇਹ ਕਹਿ ਰਿਹਾ ਉਹ ਦਰਗਾਹ ਚੱਲਦਾ। ਇਹ ਨਹੀਂ, ਜੋ ਦਰਗਾਹ ਚੱਲਦਾ ਉਹ ਇਹ ਕਹਿੰਦਾ,
ਕਹਿ ਰਿਹਾ।
ਜੋ ਦਰਗਾਹ ਦਾ ਹੁਕਮ ਹੋ ਰਿਹਾ ਉਹ ਇਹ ਬਿਆਨ ਕਰ ਰਿਹਾ। ਅਰਥ ਇਹ ਸੀ, ਅਰਥ ਕਰ ਲੈ ਪੁੱਠੇ। ਜੋ ਦਰਗਾਹ ਇਸਕਾ ਕਹਿਆ
ਕੀਆ ਇਸਕਾ ਕੀਆ ਇਸਕਾ ਕੀਆ ਸਭ ਪਰਵਾਨ,
ਇਹ ਕੀਆ ਜਿਸ ਕਾ ਕਹਿਆ ਦਰਗਾਹ ਚੱਲੇ, ਹੋਰ ਹੈ ਪੰਕਤੀ, ਇਹ ਨਹੀਂ ਹੈ।
ਇਹ ਇਸਕਾ
ਤਿਸ ਕਾ ਕੀਆ ਸਭ ਪਰਵਾਨ।
ਇਹ ਇੱਥੇ ਇਸ ਕਾ ਕੀਆ ਸਭ ਪ੍ਰਵਾਨ। ਹੁਣ ਇਸ ਲਫ਼ਜ਼ ਆਇਆ ਨਾ, ਉਸ ਨਹੀਂ ਆਇਆ।
ਤਿਸ ਆ ਜੀ ਇੱਥੇ। ਤਿਸ ਕਾ ਕੀਆ।
ਤਿਸ ਹੋਵੇ।
ਤਿਸ ਕਾ ਕੀਆ ਸਭ ਪਰਵਾਨ।
ਤਿਸ ਵੀ ਇੱਥੇ ਪ੍ਰੈਜ਼ੈਂਟ ਹੈ। ਤਿਸ ਕਾ ਕੀਆ ਸਭ ਪ੍ਰਵਾਨ।
ਹਾਂ। ਗੁਰ ਪ੍ਰਸਾਦ ਨਾਨਕ ਇਹ ਜਾਣ।
ਹਾਂ, ਤਿਸ ਤਾਂ ਫਿਰ ਹੋ ਗਿਆ ਰਾਜਾ, ਠੀਕ। ਤਿਸ ਕਾ ਕੀਆ ਸਭ ਪ੍ਰਵਾਨ, ਉਹਦਾ ਕੀਤਾ ਸਭ ਪ੍ਰਵਾਨ। ਦਰਗਾਹ ਦਾ ਕੀਤਾ ਸਭ ਪ੍ਰਵਾਨ। ਗੁਰ ਪ੍ਰਸਾਦ ਨਾਨਕ, ਗੁਰ ਪ੍ਰਸਾਦ ਗਿਆਨ ਦੀ ਕਿਰਪਾ ਨਾਲ ਸਮਝੋ।
ਨਾਨਕ ਇਹ ਜਾਣ।
ਹਾਂ, ਕਿ ਜੋ ਦਰਗਾਹ ਦਾ ਕੀਤਾ ਹੋਇਆ, ਜੋ ਹੁਕਮ ਹੈ, ਜੋ ਹੋ ਰਿਹਾ ਹੈ ਭਾਣਾ, ਉਹਨੂੰ ਸਾਰੇ ਪ੍ਰਵਾਨ ਕਰਨਾ ਜਿਹੜਾ ਹੈ, ਇਹ ਯੋਗ ਹੈ, ਪ੍ਰਵਾਨ ਹੀ ਕਰਨਾ ਚਾਹੀਦਾ।